ਇਹ ਸਿਰਫ ਤੁਹਾਨੂੰ ਨੱਬੇ ਰੁਪਏ ਦਾ ਸਰਾਣਾ ਜਿਹੜਾ ਮਿਲ ਜੂਗਾ ਜੀ। ਬਈ ਇੰਨਾ ਸਸਤਾ ਮੈਨੂੰ ਨਹੀਂ ਲੱਗਦਾ ਕਿਤੇ ਮਿਲੂ ਹੋਰ, ਹਨਾ?
ਦਾ ਜੀ।
ਲਓ ਜੀ, ਸੌ ਰੁਪਏ ਦਾ ਸਿਰਫ ਤੁਹਾਨੂੰ ਜਿਹੜਾ ਤੌਲੀਆ ਮਿਲ ਜੂਗਾ ਤੇ ਵੱਡਾ ਦੇਖੋ ਕਿੰਨਾ ਜੀ।
ਜੀ ਬਾਈ।
ਪਟਿਆਲਾ।
ਜਿਵੇਂ ਇਹਦਾ ਰੇਟ ਸੱਤ ਸੌ ਰੁਪਏ ਜੀ, ਸਿਰਫ ਸਾਢੇ ਤਿੰਨ ਸੌ ਦਾ।
ਲਓ ਜੀ। ਲਓ ਜੀ, ਇਹ ਸੱਤ ਸੌ ਵਾਲਾ ਤੌਲੀਆ ਤੁਹਾਨੂੰ ਵਧੀਆ ਮਿਲ ਜੂਗਾ ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਯਾਨੀ ਕਿ ਪੰਜਾਹ ਪਰਸੈਂਟ ਆਫ ਹੈ। ਆਹ ਚੈੱਕ ਕਰਾ ਦਿਓ ਜੀ ਨੇੜਿਓਂ ਮਾੜਾ ਚੈੱਕ। ਕੀ ਪ੍ਰਾਈਸ ਰਹਿੰਦਾ ਭਾਜੀ ਇਹਨਾਂ ਦਾ?
ਇਹ ਸਿਰਫ ਚਾਰ ਸੌ ਰੁਪਏ ਜੀ।
ਅੱਛਾ, ਚਾਰ ਸੌ ਰੁਪਏ ਦੀ ਗਰਮ ਚਾਦਰ ਸਿਰਫ ਚਾਰ ਸੌ ਦੀ, ਨਾਲੇ ਆ ਦੋ ਪਿੱਲੋ ਜਿਹੜੇ ਆ ਤੁਹਾਨੂੰ ਇਹ ਵੀ ਮਿਲ ਜਾਣਗੇ ਜੀ।
ਜੀ। ਬਹੁਤ ਹੈ। ਦੋ ਪੀਸ ਪੱਚੀ ਸੌ ਦੇ ਜੀ।
ਲਓ ਜੀ, ਆ ਜੀ। ਅੱਛਾ, ਪੱਚੀ ਸੌ ਦੇ ਦੋ ਪੀਸ ਜਿਹੜੇ ਆ ਤੁਹਾਨੂੰ ਇਹ ਲੱਗ ਜਾਣਗੇ ਜੀ। ਤੇ ਇਹ ਨੇ ਪੱਫੀਆਂ ਤੇ ਬਾਈ ਜੀ ਲੱਕੜ ਦੀਆਂ ਜਿਹੜੀ ਉਹ ਵੀ ਦਿਖਾ ਦਿਓ ਕਿੰਨੀ। ਆਹ ਦਿਖਾਓ ਜੀ, ਦੁਬਾਰੇ ਦਿਖਾਓ। ਆਹ ਲਓ, ਕਰੋ ਚੈੱਕ ਜੀ, ਕੀ ਬਾਤ ਹੈ ਜੀ, ਵਧੀਆ ਬਣਿਆ ਹੋਇਆ। ਲਓ ਜੀ, ਇਹਦੇ ਉੱਪਰ ਜਿਵੇਂ ਮਰਜ਼ੀ ਬੈਠ ਜਾਓ ਤੇ ਵਧੀਆ ਲੱਗਦਾ ਜੀ।
ਤਿੰਨ ਇੰਚ ਮੋਟਾ ਗੱਦਾ ਜੀ।
ਤਿੰਨ ਇੰਚ ਨੇੜੇ ਦਿਖਾਓ ਜੀ, ਤਿੰਨ ਇੰਚ ਮੋਟਾ ਗੱਦਾ। ਅੱਛਾ, ਕਵਰ ਬਾਈ ਜੀ ਪਾ ਕੇ ਦਿੰਦੇ ਹੋ?
ਪਾ ਕੇ ਦੇਵਾਂਗੇ ਜੀ ਕਵਰ।
ਅੱਛਾ ਜੀ, ਕਿੰਨੇ ਦਾ ਪੈ ਜਾਊਗਾ ਜੀ ਇਹ? ਆ ਲਓ, ਆਹ ਸਿੱਧਾ ਹੋ ਗਿਆ ਜੀ। ਆ ਲਓ, ਇਸ ਤਰ੍ਹਾਂ ਕਰਕੇ ਤੁਸੀਂ ਵਿਛਾ ਕੇ, ਇਹਦਾ ਕੀ ਫਾਇਦਾ ਜੀ? ਤੁਸੀਂ ਕਿਤੇ ਪਿਕਨਿਕ ਤੇ ਜਾ ਰਹੇ ਹੋ, ਤੁਸੀਂ ਕਿਤੇ ਪਾਸੇ ਜਾਣਾ, ਆ ਗੱਦਾ ਆਪਦੇ ਵਿਚਕਾਰ ਬਾਈਕ ਤੇ ਰੱਖ ਕੇ ਲਿਜਾ ਸਕਦੇ ਹੋ ਜੇ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਵਿੱਚ, ਅੱਜ ਦੀ ਵੀਡੀਓ ਵਿੱਚ ਦੀ। ਆਪਾਂ ਖੜੇ ਹਾਂ ਜੀ ਪਟਿਆਲੇ ਨਾਭਾ ਗੇਟ, ਇੱਥੇ ਦੁਕਾਨ ਹੈ ਜੀ। ਦੁਕਾਨ ਕੀ ਇੱਕ ਵਰਲਡ ਹੈ, ਪੂਰਾ ਸੰਸਾਰ ਹੈ, ਜਿੱਥੇ ਤੁਹਾਨੂੰ ਅਲੱਗ-ਅਲੱਗ ਆਈਟਮਾਂ ਮਿਲੇ ਮਿਲਣਗੀਆਂ ਜੀ, ਜਿਵੇਂ ਕਿ ਬੈੱਡ ਸ਼ੀਟ ਹੋ ਗਈਆਂ, ਪਿੱਲੋ ਹੋ ਗਏ, ਯਾਨੀ ਕਿ ਸਰਾਣੇ, ਗੱਦੇ, ਹੋਰ ਵੀ ਬਹੁਤ ਕੁਝ ਕਰੋਕਰੀ ਦਾ ਸਮਾਨ ਵੀ। ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਇਹਨਾਂ ਨੇ ਮਤਲਬ ਆਫ ਲਾਈ ਹੈ ਕਾਫੀ ਸਮਾਨ ਦੇ ਉੱਪਰ, ਜਿਵੇਂ ਕੰਬਲ ਨੇ ਹਨਾ, ਬਹਿਣ ਵਾਸਤੇ ਸੈਟੀਆਂ ਵਗੈਰਾ ਜਾਂ ਪੱਫੀਆਂ ਹੁੰਦੀਆਂ ਉਹਨਾਂ ਤੇ, ਤੇ ਹਰ ਇੱਕ ਚੀਜ਼ ਦਾ ਰੇਟ ਤੁਹਾਨੂੰ ਦੱਸਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਗੱਲਬਾਤ ਕਰਦੇ ਆ। ਤੇ ਤੌਲੀਏ ਤਾਂ ਬਹੁਤ ਜ਼ਿਆਦਾ ਸਸਤੇ ਨੇ। ਆਜੋ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਵਧੀਆ ਚੱਲ ਰਿਹਾ ਜੀ?
ਹਾਂਜੀ।
ਵਧੀਆ ਚਾਹੀਦਾ। ਅੱਛਾ ਭਾਜੀ, ਸ਼ੁਰੂ ਕਰ ਦਿਓ ਜੀ, ਕਿਹੜੀ ਕਿਹੜੀ ਆਈਟਮ ਆ ਜਿਹੜੀ ਆਪਾਂ ਰੇਟ ਜਿਨ੍ਹਾਂ ਦਾ ਲੋ ਕੀਤਾ, ਘੱਟ ਕੀਤੇ ਜੀ।
ਜੀ ਜੀ।
ਆਜੋ ਜੀ, ਨਾਲ ਨਾਲ ਦਿਖਾਈ ਜਾਓ। ਹਾਂਜੀ ਬਾਈ ਜੀ।
ਇਹ ਮਾਈਕਰੋ ਫਾਈਬਰ ਕਲੋਥ ਹੈ ਜੀ, ਟਾਵਲ।
ਅੱਛਾ ਜੀ, ਲਓ ਜੀ, ਆ ਤੌਲੀਏ ਆ ਗਏ, ਯਾਨੀ ਕਿ ਟਾਵਲ ਚੈੱਕ ਕਰੋ ਜੀ। ਮੈਂ ਕਹਾਂ ਭਾਜੀ ਖੋਲ ਕੇ, ਹਾਂ ਖੋਲ ਕੇ ਦਿਖਾਓ ਜੀ।
ਫੁੱਲ
ਆਹ ਦੇਖੋ,
ਫੁੱਲ ਸਾਈਜ਼ ਦਾ ਟਾਵਲ ਹੈ ਜੀ,
ਹੂੰ ਬਿਲਕੁਲ ਜੀ, ਇਹ ਤਾਂ ਪੂਰਾ ਬੈੱਡ ਦੀ ਚਾਦਰ ਜਿਹੜਾ ਸਿੰਗਲ ਬੈੱਡ ਦੀ ਹੈ। ਲਓ ਜੀ, ਆਹ ਚੈੱਕ ਕਰੋ। ਕਿੰਨੇ ਦਾ ਬਾਈ ਦੋਗੇ ਜੀ ਇਹ?
ਸਿਰਫ ਸੌ ਰੁਪਏ ਦਾ ਜੀ।
ਲਓ ਜੀ, ਸੌ ਰੁਪਏ ਦਾ ਸਿਰਫ ਤੁਹਾਨੂੰ ਜਿਹੜਾ ਤੌਲੀਆ ਮਿਲ ਜੂਗਾ ਤੇ ਵੱਡਾ ਦੇਖੋ ਕਿੰਨਾ ਜੀ, ਤੇ ਵਧੀਆ ਹੈ, ਮਤਲਬ ਕੋਈ ਸੈਕਿੰਡ ਹੈਂਡ ਚੀਜ਼ ਨਹੀਂ ਹੈਗੀ ਹੈ। ਬਿਲਕੁਲ ਆਹ ਵੇਖੋ, ਲਿਫਾਫੇ ਦੇ ਵਿੱਚੋਂ ਪੋਲੀਥੀਨ ਚੋਂ ਕੱਢ ਕੇ ਤੁਹਾਨੂੰ ਦਿਖਾਇਆ। ਇਹ ਮਿਲ ਜੂ ਤੁਹਾਨੂੰ ਸੌ ਰੁਪਏ ਦਾ ਤੌਲੀਆ। ਤੇ ਬਾਈ ਜੀ ਕਿੰਨੇ ਚਿਰ ਤੱਕ ਆਫਰ ਆ? ਜਦੋਂ ਮਰਜ਼ੀ ਆ ਜਾਣ।
ਵੈਸੇ ਤਾਂ ਸਟਾਕ ਹਰ ਵੇਲੇ ਰਹਿੰਦਾ ਜੀ।
ਜੀ ਜੀ। ਤੇ
ਇਸ ਤੋਂ ਇਲਾਵਾ ਟਰਾਈਡੈਂਟ ਦੇ ਵੀ ਟਾਵਲ ਮਿਲ ਜਾਣਗੇ ਜੀ ਆਪਣੇ ਕੋਲੇ।
ਅੱਛਾ ਜੀ, ਸਟਾਕ ਹਰ ਵੇਲੇ ਰਹਿੰਦਾ, ਤੁਸੀਂ ਇਹ ਤੌਲੀਆ ਲੈ ਸਕਦੇ ਹੋ। ਬਾਕੀ ਬ੍ਰਾਂਡ ਦੇ ਵਿੱਚ ਵੀ ਆ ਗਏ ਬਾਈ ਜੀ, ਦਿਖਾਓ ਜੀ ਕੱਢ ਕੇ ਜੀ। ਆ ਲਓ ਜੀ, ਟਰਾਈਡੈਂਟ ਦੇ ਵਿੱਚ।
ਟਰਾਈਡੈਂਟ ਤੇ ਸਾਡੇ ਕੋਲ ਪੰਜਾਹ ਪਰਸੈਂਟ ਆਫ ਚੱਲ ਰਿਹਾ ਜੀ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ।
ਅੱਛਾ ਜੀ, ਆਹ ਦੇਖੋ ਜਿਵੇਂ ਆ ਇਹ ਕੀ ਹੈ ਜੀ? ਇਹ ਤਾਂ ਚਾਦਰ ਆ ਗਈ ਹੈ ਨਾ ਜੀ।
ਇਹ ਟਰਾਈਡੈਂਟ ਹੈ ਜੀ, ਇਹ ਵੀ ਟਾਵਲ ਹੈ ਜੀ, ਇਹ ਵੀ ਟਾਵਲ ਹੈ ਜੀ।
ਅੱਛਾ ਅੱਛਾ, ਟਾਵਲ ਹੈ। ਲਓ ਜੀ,
ਜਿਵੇਂ ਦਾ ਰੇਟ ਦੇਖੋ ਨੌ ਸੌ ਰੁਪਏ ਹੈ, ਇਹ ਸਾਢੇ ਚਾਰ ਸੌ ਰੁਪਏ ਚ ਹੈ,
ਹੂੰ ਦਿਖਾਓ ਜੀ। ਅੱਛਾ, ਇਹ ਸਾਢੇ ਚਾਰ ਸੌ ਦਾ ਪੰਜਾਹ ਪਰਸੈਂਟ ਆਫ।
ਪੰਜਾਹ ਪਰਸੈਂਟ ਆਫ ਹੈ ਜੀ।
ਲਓ ਜੀ, ਇਹ ਟਾਵਲ ਨੇ, ਇਹ ਤੌਲੀਏ ਜਿਹੜੇ ਆ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਇੱਥੇ ਮਿਲ ਜਾਣਗੇ ਜੀ ਵਰਲਡ।
ਜੀ ਬਾਈ, ਜਿਵੇਂ ਇਹਦਾ ਰੇਟ ਸੱਤ ਸੌ ਰੁਪਏ ਜੀ, ਸਿਰਫ ਸਾਢੇ ਤਿੰਨ ਸੌ ਦਾ,
ਪਟਿਆਲਾ। ਲਓ ਜੀ, ਲਓ ਜੀ, ਇਹ ਸੱਤ ਸੌ ਵਾਲਾ ਤੌਲੀਆ ਤੁਹਾਨੂੰ ਵਧੀਆ ਮਿਲ ਜੂਗਾ ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ, ਯਾਨੀ ਕਿ ਪੰਜਾਹ ਪਰਸੈਂਟ ਆਫ ਹੈ।
ਸਾਢੇ ਤਿੰਨ ਸੌ ਦਾ।
ਆਹ ਚੈੱਕ ਕਰਾ ਦਿਓ ਜੀ ਨੇੜਿਓਂ ਮਾੜਾ ਜਿਹਾ, ਇਹ ਸਾਰਾ ਸਟਾਕ ਹੈ ਜੀ। ਤੁਸੀਂ ਆਪਣੀ ਮਰਜ਼ੀ ਦਾ ਰੰਗ ਕੋਈ ਵੀ ਖਰੀਦ ਸਕਦੇ ਹੋ ਆਣ ਕੇ, ਹਨਾ ਜੀ? ਕੋਈ ਰੰਗ ਦੇ ਵਿੱਚ, ਰੇਟ ਦੇ ਵਿੱਚ ਕੋਈ ਵੇਰੀਏਸ਼ਨ ਤੇ ਨਹੀਂ ਹੈਗੀ ਜੀ?
ਹਾਂਜੀ ਹਾਂ, ਕੋਈ ਕੁਛ ਨਹੀਂ ਜੀ, ਨਾ ਜੀ ਨਾ।
ਲਓ ਜੀ, ਰੰਗ ਜਿਹੜਾ ਮਰਜ਼ੀ ਖਰੀਦੋ ਤੇ ਇਹ ਤੁਹਾਨੂੰ ਇੱਥੋਂ ਮਿਲ ਜਾਣਗੇ। ਪਹਿਲੀ ਆਈਟਮ ਹੋ ਗਈ ਜੀ ਤੌਲੀਏ। ਉਸ ਤੋਂ ਬਾਅਦ ਇਹਨਾਂ ਕੋਲ ਇੱਕ ਚੰਗੇ ਬ੍ਰਾਂਡ ਦੇ ਵਿੱਚ ਕੰਬਲ ਨੇ ਜੀ, ਤੇ ਕੰਬਲ ਇਹ ਆਪਾਂ ਨੂੰ ਦਿਖਾਉਣਗੇ, ਇੱਕ ਬੜਾ ਨਾਮੀ ਬ੍ਰਾਂਡ ਆ। ਉੱਤੇ ਬਾਈ ਜੀ ਕਿੰਨੇ ਪਰਸੈਂਟ ਆਫ ਮਿਲੂਗੀ?
ਚਾਲੀ ਪਰਸੈਂਟ ਆਫ ਹੈ ਜੀ।
ਚਾਲੀ ਪਰਸੈਂਟ ਆਫ ਹੈ ਜੀ। ਲਓ ਜੀ ਦਿਖਾਓ, ਆ ਜਾਓ ਬਾਈ ਜੀ।
ਆਹ ਦੇਖੋ, ਮੌਂਟੇ ਕਾਰਲੋ ਦਾ ਮਾਲ ਹਾਜ਼ਰ ਹੈ ਜੀ ਸਾਰਾ
ਲਓ ਜੀ, ਮੌਂਟੇ ਕਾਰਲੋ ਆ ਗਿਆ ਜੀ, ਕਰੋ ਚੈੱਕ। ਇਹ ਪੂਰਾ ਡੱਬੇ ਦੇ ਵਿੱਚ ਬੰਦ ਹੈ ਜੀ।
ਬਾਕਸ।
ਬਾਈ ਜੀ ਖੋਲ ਕੇ ਦਿਖਾਵਾਂ, ਕੰਬਲ ਹੈਗਾ ਆਪਣੇ ਕੋਲ ਓਪਨ ਹੈ?
ਹਾਂਜੀ ਹਾਂ, ਉਧਰ ਪਏ ਜੀ।
ਲਓ ਜੀ, ਆ ਜਾਓ ਜੀ। ਆਹ ਦੇਖੋ ਜੀ ਕੰਬਲ, ਇਹ ਮੌਂਟੇ ਕਾਰਲੋ ਦੇ ਵਿੱਚ ਨੇ। ਤੇ ਆਹ ਦੇਖੋ ਬਾਈ ਜੀ ਕਿਵੇਂ ਆ, ਕੀ ਰੇਟ ਰਹੂਗਾ? ਮੰਨ ਲਓ ਆ ਕੰਬਲ ਕਿੰਨੇ ਦਾ ਤੇ ਕੀ ਰੇਟ ਲੱਗ ਜੂਗਾ ਆਪਣੇ ਕਸਟਮਰਾਂ ਨੂੰ?
ਪਹਿਲਾਂ ਤਾਂ ਸਾਈਜ਼ ਚੈੱਕ ਕਰੋ ਜੀ, ਓਰੀਜਨਲ ਮੌਂਟੇ ਕਾਰਲੋ
ਹੂੰ ਲਿਓ ਜੀ, ਮੈਨੂੰ ਦੇ ਦਿਓ। ਲਓ ਜੀ, ਕਰੋ ਚੈੱਕ। ਇਹ ਓਰੀਜਨਲ ਹੈ ਜੀ, ਬਿਲਕੁਲ Super soft.
ਤੇ ਸੁਪਰ ਸੌਫਟ ਕੁਆਲਿਟੀ। ਹਾਂਜੀ ਹਾਂ, ਸੁਪਰ ਸੌਫਟ ਕੁਆਲਿਟੀ ਹੈ ਜੀ। ਇਹਦਾ ਸਾਢੇ ਪੱਚੀ ਸੌ ਰੁਪਏ ਰੇਟ ਹੈ ਜੀ, ਇਹ ਡਿਸਕਾਊਂਟ ਕਰਕੇ ਚੌਦਾਂ ਸੌ ਅੱਸੀ ਰੁਪਏ ਦਾ ਜੀ।
ਲਓ ਜੀ ਇਹ ਹੂੰ ਲਓ ਜੀ, ਚੌਦਾਂ ਸੌ ਅੱਸੀ ਰੁਪਏ ਦਾ ਤੁਹਾਨੂੰ ਇਹ ਬ੍ਰਾਂਡਡ ਕੰਬਲ ਆ ਜਿਹੜਾ ਮਿਲ ਜੂਗਾ। ਚੈੱਕ ਕਰ ਲਓ ਜੀ ਤੁਸੀਂ। ਆ ਲਓ
ਇਸੀ ਦੇ ਵਿੱਚ ਇੱਕ ਹੋਰ ਮੌਂਟੇ ਕਾਰਲੋ ਦਾ ਹੈਗਾ ਜੀ ਮਾਡਲ,
ਜੀ, ਆ ਲਓ ਜੀ, ਕਰੋ ਚੈੱਕ।
ਇਹ ਵੀ ਡਬਲ ਬੈੱਡ ਦਾ ਹੀ ਜੀ, ਪੂਰਾ ਨਿੱਘਾ ਕੰਬਲ ਹੈ ਜੀ।
ਹੂੰ ਲਓ ਜੀ, ਅੱਛਾ ਜੀ,
ਸਾਢੇ ਬਾਈ ਸੌ ਰੁਪਏ ਰੇਟ ਹੈ ਜੀ, ਇਹ ਸਾਢੇ ਤੇਰਾਂ ਸੌ ਦਾ ਪਊਗਾ ਜੀ,
ਇਹ ਸਾਢੇ ਤੇਰਾਂ ਸੌ ਦਾ ਮਿਲ ਜੂਗਾ ਤੁਹਾਨੂੰ ਬ੍ਰਾਂਡ ਦੇ ਵਿੱਚ। ਅੱਛਾ ਬਾਈ, ਇਹ ਡੱਬਾ ਜਿਹਾ ਜਿਹੜਾ ਨਾਲ ਹੀ ਦੋਗੇ ਫਿਰ?
ਡੱਬਾ ਨਾਲ ਦਿਆਂਗੇ ਜੀ।
<laughs> ਇਹ ਵਧੀਆ ਨਾ, ਫਿਰ ਸਾਂਭਣਾ ਸੌਖਾ ਰਹਿੰਦਾ ਜੀ ਇਹਦੇ ਨਾਲ, ਹਨਾ ਚੀਜ਼ ਨੂੰ।
ਜੀ
ਤੇ ਲਓ ਜੀ, ਦੋ ਵੇਰੀਐਂਟ ਤੁਹਾਨੂੰ ਕੰਬਲਾਂ ਦੇ ਦਿਖਾਤੇ। ਤੇ ਹੋਰ ਬਾਈ ਜੀ ਕਿੰਨਾ ਕੁ ਸਟਾਕ, ਦਸ, ਵੀਹ, ਪੰਦਰਾਂ ਜਿੰਨੇ ਮਰਜ਼ੀ ਲੈਣ ਹੋਣਾ ਜੀ।
ਜਿੰਨੇ ਮਰਜ਼ੀ ਲਓ ਜੀ, ਜਿੰਨੇ ਮਰਜ਼ੀ ਲਓ
ਠੀਕ ਹੈ। ਤੇ ਆਨਲਾਈਨ ਬਾਰੇ ਬਾਈ ਜੀ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਰਡਰ ਕਰਦਾ ਜੀ, ਉਹਦੇ ਬਾਰੇ ਕਿਵੇਂ ਰਹੂਗਾ ਸਿਸਟਮ?
ਜੀ। ਆਨਲਾਈਨ ਸਮਾਨ ਭੇਜ ਦਿਆ ਕਰਾਂਗੇ ਜੀ, ਜੋ ਉਹਦਾ ਫਰੇਟ ਚਾਰਜਿਸ ਹੈ ਉਹ ਐਕਸਟਰਾ ਹੁੰਦੇ ਹੈ ਜੀ।
ਅੱਛਾ ਜੀ, ਲਓ ਜੀ, ਜਿਹੜੇ ਚਾਰजेस ਆ ਭੇਜਣ ਦੇ ਉਹ ਤੁਹਾਨੂੰ ਐਕਸਟਰਾ ਦੇਣੇ ਪੈਣਗੇ। ਚੀਜ਼ ਤੁਸੀਂ ਇੱਥੋਂ ਜਿਹੜੀ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਮੰਗਾ ਸਕਦੇ ਹੋ। ਬਾਈ ਜੀ ਚਾਦਰਾਂ ਵਗੈਰਾ ਵੀ ਹੈਗੀਆਂ ਆਪਣੇ ਕੋਲ ਗਰਮ?
ਹਾਂਜੀ ਹਾਂ, ਗਰਮ ਚਾਦਰਾਂ ਬਹੁਤ ਹੈ ਜੀ।
ਲਓ ਜੀ, ਹੁਣ ਚਾਦਰਾਂ ਦਿਖਾਓ ਜੀ ਗਰਮ ਕਿਹੜੇ ਪਾਸੇ ਨੇ ਜੀ। ਇਹਨਾਂ ਕੋਲ ਨਾ ਪੂਰਾ ਭੰਡਾਰ ਹੈ, ਸ਼ਾਪ ਤੁਸੀਂ ਪਿੱਛੋਂ ਦੇਖ ਹੀ ਰਹੇ ਹੋ ਮੇਰੇ ਕੋਲ ਬਹੁਤ ਵੱਡੀ ਹੈ। ਤੇ ਜੇ ਆਪਾਂ ਵੈਸੇ ਕੱਲੀ ਕੱਲੀ ਚੀਜ਼ ਦਾ, ਹਰੇਕ ਚੀਜ਼ ਦਾ ਰੰਗ ਵਿਖਾਉਣ ਲੱਗ ਪਏ ਫਿਰ ਤਾਂ ਇਹ ਮੂਵੀ ਬਣ ਜੂ ਪੂਰੀ ਘੰਟੇ ਦੀ। ਔਰ ਹੁਣ ਆਪਾਂ ਮੇਨ ਮੇਨ ਤੁਹਾਨੂੰ ਆਈਟਮਾਂ ਦਿਖਾ ਦਿੰਦੇ ਹਾਂ। ਲਓ ਜੀ, ਆਹ ਆ ਗਈ ਚਾਦਰ ਗਰਮ ਦੇ ਵਿੱਚ ਹੈ ਜੀ। ਇਹ ਸਿਆਲਾਂ ਦੇ ਵਿੱਚ ਹੁਣ ਠੰਡ ਪੂਰੀ ਹੋ ਗਈ ਹੈ ਜੀ, ਜ਼ੋਰ ਤੇ ਹੈ ਪੂਰੇ ਤੇ। ਲਓ ਜੀ, ਕਰੋ check,
full size double bed ਦਾ ਸ਼ੀਟ ਆ ਗਈ, ਦੋ ਸਰਾਣੇ ਨਾਲ ਹੋਣਗੇ ਜੀ, ਪਿੱਲੋ ਕਵਰ,
ਨਾਲ ਦੋ ਸਰਾਣੇ। ਲਓ ਜੀ, ਕਰੋ ਚੈੱਕ। ਕੀ ਪ੍ਰਾਈਸ ਰਹਿੰਦਾ ਭਾਜੀ ਇਹਨਾਂ ਦਾ?
ਇਹ ਸਿਰਫ ਚਾਰ ਸੌ ਰੁਪਏ ਜੀ।
ਅੱਛਾ, ਚਾਰ ਸੌ ਰੁਪਏ ਦੀ ਗਰਮ ਚਾਦਰ ਸਿਰਫ ਚਾਰ ਸੌ ਦੀ, ਨਾਲੇ ਆ ਦੋ ਪਿੱਲੋ ਜਿਹੜੇ ਆ ਤੁਹਾਨੂੰ ਇਹ ਵੀ ਮਿਲ ਜਾਣਗੇ ਜੀ।
ਜੀ
ਤੇ ਘੈਂਟ ਹੈ ਕੰਮ।
ਕਲਰ ਆਪਸ਼ਨ ਬਹੁਤ ਹੈ।
ਅੱਛਾ ਬਾਈ, ਆ ਆ ਤਾਂ ਕੰਬਲ ਆ ਗਏ। ਅੱਛਾ, ਆ ਸਾਰੇ ਕਲਰ ਨੇ ਜੀ ਵਿੱਚ।
ਹਾਂਜੀ ਹਾਂ, ਹਾਂਜੀ ਹਾਂਜੀ
ਲਓ ਜੀ, ਦਿਖਾ ਦਈਏ। ਲਓ ਜੀ, ਆ ਇਸ ਤਰ੍ਹਾਂ ਦੇ ਕਲਰ ਤੁਹਾਨੂੰ ਸਾਰੇ ਗਰਮ ਚਾਦਰਾਂ 'ਚ ਮਿਲ ਜਾਣਗੇ। ਆਹ ਲਓ ਜੀ, ਆ ਵੀ ਤੁਹਾਨੂੰ ਮਿਲ ਜਾਣਗੇ। ਆ ਵੀ ਬਾਈ ਜੀ, ਲਓ ਜੀ, ਆ ਵੀ ਸਾਰੇ ਰੰਗ ਘੈਂਟ ਨੇ ਜੀ।
ਹਾਂਜੀ ਹਾਂਜੀ ਕੁਛ ਵੀ
ਆ ਦੇਖੋ ਪੂਰਾ ਕਾਰਨਰ ਜਿਹੜਾ ਇਹ ਸਾਰਾ ਮਤਲਬ ਅਲੱਗ-ਅਲੱਗ ਰੰਗਾਂ ਦਾ ਇਹਦੇ ਵਿੱਚ ਚਾਦਰਾਂ ਨੇ। ਚਾਰ ਸੌ ਕਿੰਨੇ ਦੀ ਕਿਹਾ ਤੁਸੀਂ?
ਚਾਰ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ
ਚਾਰ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ, ਚਾਰ ਸੌ ਦੀ ਵਿਦ ਪਿੱਲੋ।
ਜੀ।
ਲਓ ਜੀ, ਇਹ ਤੇ ਆ ਗਿਆ ਬਾਈ ਜੀ। ਹੁਣ ਜਿਵੇਂ ਅੱਗੇ ਲੋਹੜੀ ਆ ਰਹੀ ਆ, ਆਜੋ ਮੇਰੇ ਨਾਲ।
ਹਾਂਜੀ ਹਾਂ,
ਜਿਵੇਂ ਲੋਹੜੀ ਆ ਰਹੀ ਅੱਗੇ, ਉਹ ਤੇ ਵੀ ਕੋਈ ਲਾਓਗੇ ਆਫ ਵਗੈਰਾ ਹੋਰ ਆਪਣੇ ਮੇਰੇ ਵਿਊਵਰਸ ਲਈ, ਕਸਟਮਰ ਲਈ, ਆਪਦੇ ਲਈ? ਹੈ ਜੀ, ਕਿ ਲੱਗੀ ਹੋਈ ਰਹਿੰਦੀ ਆਫ ਆਪਣੇ ਕੋਲ?
<laughs> ਲੱਗਿਆ ਹੀ ਰਹਿੰਦਾ ਹੀ, ਕਦੀ ਕੁਛ ਨਾ ਕੁਛ, ਕਦੀ ਕੁਛ ਨਾ ਕੁਛ।
<laughs> ਠੀਕ ਹੈ ਜੀ। ਅੱਛਾ ਅੱਗੇ ਜੀ ਕਿਹੜੀ ਚੀਜ਼ ਆਹ ਦਿਖਾਓਗੇ ਜੀ?
ਆ ਦੇਖੋ।
ਆਹ ਲਓ ਜੀ, ਕਰੋ ਚੈੱਕ।
ਹਾਂਜੀ ਹਾਂ,
ਆਹ ਪਫੀਆਂ ਨੇ ਜੀ, ਇਹ ਬਾਈ ਕਿਵੇਂ ਆ, ਕੀ ਪ੍ਰਾਈਸ ਰਹਿੰਦਾ ਇਹਨਾਂ ਦਾ ਜੀ?
ਇਹ ਦੋ ਤਰ੍ਹਾਂ ਦੀ ਪਫੀਜ਼ ਹੈ ਸਾਡੇ ਕੋਲੇ ਜੀ।
ਨੇੜਿਓਂ ਦਿਖਾਓ ਜੀ।
ਇੱਕ ਤਾਂ, ਹਾਂਜੀ ਹਾਂ, ਇੱਕ ਹੈ ਗੋਲਡਨ ਲੈਗ, ਇਸੇ 'ਚ ਹੀ ਕਹਿੰਦੇ ਵੁਡਨ ਲੈਗ।
ਅੱਛਾ ਜੀ, ਦੋ ਤਰ੍ਹਾਂ ਦੀਆਂ ਨੇ ਜੀ ਇਹ। ਜੀ, ਅੱਛਾ ਜੀ, ਅੱਛਾ ਜੀ। ਇਹ ਇਹ ਹੈਗੀ ਆ, ਇਹ ਲੋਹੇ ਦੇ ਵਿੱਚ ਹੈ ਜੀ, ਸਟੀਲ 'ਚ?
ਹਾਂਜੀ ਹਾਂ।
ਇਹ ਇਹ ਲੱਤ ਜਿਹੜੀ ਲੋਹੇ 'ਚ ਲੱਗੀ ਹੈ, ਸਟੀਲ ਦੀ।
ਨਹੀਂ, ਸਟੀਲ ਦੀ ਲੈਗ ਹੈ, ਉਹਦੇ ਉੱਪਰ ਪੀਵੀਡੀ ਕੋਟਿੰਗ ਕਹਿੰਦੇ ਇਸ ਨੂੰ ਗੋਲਡਨ ਕਰਨ ਵਾਸਤੇ ਜੀ।
ਲਓ ਨੇੜੇ ਦਿਖਾਓ ਜੀ। ਹਾਂਜੀ ਹਾਂਜੀ, ਲਓ ਜੀ। ਅੱਛਾ, ਇਹ ਮਜ਼ਬੂਤ ਜ਼ਿਆਦਾ ਫਿਰ ਹੈ।
ਪੂਰੀ ਮਜ਼ਬੂਤ ਹੈ ਜੀ ਇਹ।
ਲਓ ਜੀ, ਆ ਸਾਈਡ ਤੋਂ ਡਿਜ਼ਾਈਨ ਚੈੱਕ ਕਰੋ। ਕਿੰਨੇ ਦੀ ਪੈ ਜਾਂਦੀ ਹੈ ਬਾਈ ਇਹ?
ਇਹ ਪੱਚੀ ਸੌ ਜੋੜਾ ਪਏਗਾ ਜੀ।
ਅੱਛਾ, ਦੋ ਪੱਚੀ ਸੌ ਦੀਆਂ।
ਹਾਂਜੀ ਹਾਂ, ਇਹਦੇ 'ਚ ਕਲਰ ਆਪਸ਼ਨ ਬਹੁਤ ਹੈ।
ਲਓ ਜੀ, ਲਓ ਜੀ, ਆ ਜੀ।
ਦੋ ਪੀਸ ਪੱਚੀ ਸੌ ਦੇ ਜੀ।
ਅੱਛਾ, ਪੱਚੀ ਸੌ ਦੇ ਦੋ ਪੀਸ ਜਿਹੜੇ ਆ ਤੁਹਾਨੂੰ ਇਹ ਲੱਗ ਜਾਣਗੇ ਜੀ। ਤੇ ਇਹ ਨੇ ਪੱਫੀਆਂ। ਤੇ ਬਾਈ ਜੀ ਲੱਕੜ ਦੀਆਂ ਜਿਹੜੀਆਂ ਉਹ ਵੀ ਦਿਖਾ ਦਿਓ, ਉਹ ਕਿੰਨੇ ਦੀਆਂ ਲੱਗਣਗੀਆਂ।
ਦੇਖੋ ਜੀ।
ਆਹ ਚੈੱਕ ਕਰੋ ਜੀ, ਇਹਨਾਂ ਦੀਆਂ ਲੱਤਾਂ ਨੇ ਜਿਹੜੀਆਂ ਉਹ ਲੱਕੜ ਦੇ ਵਿੱਚ ਵੁਡਨ ਚ ਨੇ।
ਜੀ,
ਆਹ ਦੇਖੋ ਜੀ। ਤੇ ਇਹ ਕਿੰਨੇ ਦੀ ਮਿਲ ਜੂਗੀ ਬਾਈ ਜੀ?
ਪੰਦਰਾਂ ਸੌ ਜੋੜਾ
ਇਹ ਪੰਦਰਾਂ ਸੌ ਜੋੜਾ, ਹਜ਼ਾਰ ਰੁਪਏ ਦਾ ਫਰਕ ਹੈ। ਬਾਕੀ ਇਹ ਕਲਰ ਦੇਖੋ ਤੁਸੀਂ ਸਾਰੇ, ਬਲੈਕ ਵੀ ਹੈਗਾ ਆ, ਜਿਹੜਾ ਸਰਮਈ ਕਲਰ ਵੀ ਹੈਗਾ ਆ, ਬਲੂ ਆ ਗਿਆ ਜੀ ਹਨਾ, ਸਕਾਈ ਬਲੂ ਜਾਂ ਕਹਿ ਲਓ ਆ ਆ ਗਿਆ ਜੀ, ਥੋੜਾ ਜਿਹਾ ਅਨੀਅਨ ਕਲਰ ਆ ਗਿਆ ਹਨਾ, ਪਿਆਜੀ ਰੰਗ ਜਿਹਨੂੰ ਕਹਿੰਦੇ ਆ।
ਜੀ।
ਫਿਰ ਬਲੈਕ ਜਿਹਾ ਕਲਰ ਆ ਗਿਆ। ਅੱਛਾ, ਅੱਡ ਆ ਬਾਈ ਜੀ ਚੀਜ਼ ਤੁਹਾਡੇ ਕੋਲ ਆ ਇਹ, ਜਿਵੇਂ ਵੱਡੀਆਂ ਗੱਡੀਆਂ ਦੇ ਵਿੱਚ ਫਰਿੱਜ ਨਹੀਂ ਖੁੱਲਦੀ ਲੱਗੀ ਹੁੰਦੀ ਛੋਟੀ ਜੀ, ਉਵੇਂ ਆ ਚੀਜ਼ ਤੁਸੀਂ ਪੇਸ਼ ਕੀਤੀ।
ਹਾਂਜੀ ਹਾਂ। <laughs>
ਇਹ ਕੀ ਹੈ? ਲਓ ਮੈਡਮ ਇੱਧਰੋਂ ਦਿਖਾਓ ਜੀ ਲੈਣ ਕੇ। ਲਓ ਜੀ, ਕਰੋ ਚੈੱਕ। ਹਾਂ ਲਓ ਜੀ, ਇਹ ਕਿਵੇਂ ਆ ਬਾਈ ਜੀ, ਇਹਦਾ ਕੀ ਪ੍ਰਾਈਸ ਰਹੂਗਾ
ਇਹ ਤੁਸੀਂ ਡਰਾਇੰਗ ਰੂਮ 'ਚ ਵੀ ਰੱਖ ਸਕਦੇ ਹੋ, as a ਸਟੋਰੇਜ ਬਾਕਸ ਯੂਜ਼ ਕਰ ਸਕਦੇ ਹੋ, ਉੱਪਰ ਬੈਠ ਸਕਦੇ ਹੋ ਬਕਾਇਦਾ ਇਸ ਤੇ, ਜਿਵੇਂ ਮਰਜ਼ੀ ਜੀ।
ਜੀ? ਬਿਲਕੁਲ ਜੀ, ਜਿੰਨਾ ਮਰਜ਼ੀ ਭਾਰ ਪਾ ਦਈਏ।
ਦੇਖੋ ਬੈਠੋ,
ਮੇਰੇ ਵਰਗੇ ਦਾ ਸੱਠ ਪੈਂਹਠ ਕਿਲੋ ਦਾ ਝੱਲ ਹੀ ਲੈਣਾ ਇਹਨੇ, ਕੁਆਂਟਲ ਦਾ ਵਹਿ ਜੂ ਬੰਦਾ ਭਾਵੇਂ ਤੇ।
ਬ- ਬੜੇ ਆਰਾਮ ਨਾਲ ਤੁਸੀਂ ਬੈਠ ਕੇ ਦੇਖੋ।
ਠੀਕ ਹੈ ਜੀ, ਲਓ ਜੀ ਦੇਖੋ ਮੈਮ, ਆਹ ਦਿਖਾਓ ਜੀ, ਦੁਬਾਰੇ ਦਿਖਾਓ। ਆਹ ਲਓ ਕਰੋ ਚੈੱਕ ਜੀ, ਕੀ ਬਾਤ ਹੈ ਜੀ, ਵਧੀਆ ਬਣਿਆ ਹੋਇਆ। ਲਓ ਜੀ, ਇਹਦੇ ਉੱਪਰ ਜਿਵੇਂ ਮਰਜ਼ੀ ਬੈਠਿਓ ਤੇ ਵਧੀਆ ਲੱਗਦਾ ਜੀ, ਸੌਫਟ ਹੈ। ਕਿੰਨੇ ਦਾ ਕੀ ਪ੍ਰਾਈਸ ਹੈ ਜੀ ਇਹਦਾ?
ਸੌਫਟ ਹੈ ਜੀ। ਇਹ ਪੱਚੀ ਸੌ ਦਾ ਇੱਕ ਪੀਸ ਹੈ ਜੀ ਇਹ।
ਪੱਚੀ ਸੌ ਦਾ ਇੱਕ ਪੀਸ ਆ।
ਜੀ, ਪੰਜ ਹਜ਼ਾਰ ਦੇ ਜੀ।
ਠੀਕ ਹੈ ਜੀ, ਤੇ ਦੋ ਪੀਸ ਹਿਸਾਬ ਤਾਂ ਸਾਨੂੰ ਵੀ ਹੁੰਦਾ।
<laughs> ਕੋਈ ਨਾ, ਦੋ ਦੋ ਪੀਸ ਇਹ ਲੈਣਗੇ, ਰਿਆਇਤ ਹੋ ਜਾਏਗੀ ਆਪਾਂ ਨੂੰ।
ਠੀਕ ਹੈ ਭਾਜੀ। ਅੱਛਾ ਜੀ, ਕਹਿਣ ਦਾ ਭਾਵ ਹੈ, ਹੱਸਦੇ ਆ ਜੀ, ਇੱਥੇ ਤੁਸੀਂ ਆਓਗੇ ਹਰ ਇੱਕ ਚੀਜ਼ ਦੇ ਜਿਹੜੇ ਰੇਟ ਦੱਸ ਰਹੇ ਆ, ਐਡਜਸਟਮੈਂਟ ਹੋ ਜੂਗੀ।
ਹਾਂਜੀ ਹਾਂ,
ਜ਼ਰੂਰੀ ਨਹੀਂ ਹੁੰਦਾ ਕਿ ਜਿੰਨਾ ਰੇਟ ਕਿਹਾ ਓਨਾ ਪ੍ਰੋਪਰ ਹੀ ਲੱਗੂ, ਥੋੜਾ ਬਹੁਤ ਦਸ ਵੀਹ ਤੀਹ ਉੱਪਰ ਥੱਲੇ ਹੋ ਜਾਂਦਾ ਜੀ।
ਹੋ ਜਾਏਗਾ ਜੀ।
ਕਿਉਂ ਬਿਲਕੁਲ ਜੀ, ਬਿਲਕੁਲ ਜੀ।
ਮਾਨ ਕਰਾਂਗੇ, ਜਿਹੜੇ ਵੀਡੀਓ ਦੇਖ ਕੇ ਆਣਗੇ ਉਹਨਾਂ ਦਾ ਪ੍ਰੋਪਰ ਮਾਨ ਹੋਏਗਾ ਜੀ।
ਤੇ ਨਾਂ ਦੱਸ ਦੋ, ਲੈ ਕੇ ਆਉਣਾ ਵੀ Jagjit ਬਾਈ ਵਲੌਗਸ ਦੀ ਸੀ ਵੀਡੀਓ ਦੇਖ ਕੇ ਆਏ ਹਨਾ ਜੀ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ ਜੀ, ਤੁਹਾਨੂੰ ਕੰਬਲ ਦਿਖਾਤੇ ਨੇ ਆਪਾਂ, ਬੈੱਡ ਸ਼ੀਟ ਦਿਖਾਤੀਆਂ ਆ, ਪਫੀਜ਼ ਦਿਖਾਤੀਆਂ ਨੇ ਜੀ। ਹੁਣ ਬਾਈ ਜੀ ਸਾਨੂੰ ਕਿਹੜੀ ਆਈਟਮ ਦਿਖਾਓਗੇ? ਆਜੋ ਪਿੱਛੇ ਚੱਲੀਏ, ਪਿੱਛੇ ਤੱਕ ਭੰਡਾਰ ਹੈ ਪੂਰਾ, ਦਿਖਾਓ ਜੀ। ਸਮਾਨ ਦੀ ਇੱਥੇ ਕੋਈ ਕਮੀ ਨਹੀਂ, ਹਰ ਤਰ੍ਹਾਂ ਦਾ। ਜਿਵੇਂ ਆਹ ਦੇਖੋ ਜੀ, ਗੱਦੇ ਕਿੰਨੇ ਮੋਟੇ ਨੇ ਜੀ। ਆਹ ਮਟਾਈ ਚੈੱਕ ਕਰੋ ਗੱਦਿਆਂ ਦੇ, ਆਹ ਦੇਖੋ ਆਹ ਜਿਹੜੇ ਆ ਕਿਰਾਏ ਕੁਰੇ ਵਾਸਤੇ ਵੀ ਅੱਜ ਕੱਲ ਬਾਈ ਜੀ ਲੈ ਕੇ ਜਾਂਦੇ ਨੇ ਹਨਾ, ਪਿੰਡਾਂ ਦੇ ਵਿੱਚ ਬੇਲ ਜਿਹੜੀ ਹੁੰਦੀ ਉਹਦੇ ਵਿੱਚ ਗੱਦੇ ਹੁਣ ਨਾਰਮਲੀ ਲੋਕ ਜਿਹੜੇ ਆਪਣੇ ਵੀਰ ਭਰਾ ਲੈ ਕੇ ਜਾਣ ਲੱਗ ਗਏ ਨੇ।
ਹਾਂਜੀ ਹਾਂ।
ਪਹਿਲਾਂ ਸਭ ਤੋਂ ਆਹ ਆਹ ਪੁੱਛਾਂਗੇ ਜੀ, ਆਹ ਗੱਦਾ ਕਿੰਨੇ ਇੰਚ ਬਾਈ ਜੀ ਮੋਟਾ ਇਹ?
ਇਹ ਤਿੰਨ ਇੰਚ ਮੋਟਾ ਗੱਦਾ ਜੀ,
ਤਿੰਨ ਇੰਚ। ਨੇੜੇ ਦਿਖਾਓ ਜੀ, ਤਿੰਨ ਇੰਚ ਮੋਟਾ ਗੱਦਾ। ਅੱਛਾ, ਕਵਰ ਬਾਈ ਜੀ ਪਾ ਕੇ ਦਿੰਦੇ ਹੋ?
ਪਾ ਕੇ ਦੇਵਾਂਗੇ ਜੀ ਕਵਰ।
ਅੱਛਾ ਜੀ, ਕਿੰਨੇ ਦਾ ਪੈ ਜਾਊਗਾ ਜੀ ਇਹ?
ਇਹ ਸਾਢੇ ਪੰਜ ਸੌ ਰੁਪਏ ਦਾ ਜੀ।
ਸਾਢੇ ਪੰਜ ਸੌ ਦਾ ਪਊਗਾ ਵਿਦ ਕਵਰ ਤੁਹਾਨੂੰ। ਤੇ ਜੇ ਦੋ ਲੈਣੇ ਹੁਣ ਮਾਨਤਾਨ ਹੋ ਕਿ ਨਹੀਂ?
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਜੇ ਦੋ ਲੈਣੇ ਆ ਤੇ ਮਾਨਤਾਨ ਹੋ ਜਾਊਗਾ। ਸਾਢੇ ਪੰਜ ਸੌ ਦਾ ਇੱਕ ਆ। ਅੱਛਾ, ਇਹ ਮੋਟਾ ਹੈ ਜੀ, ਇਹ ਤਿੰਨ ਇੰਚ ਤੇ ਵਿਦ ਕਵਰ ਤਾਂ ਇਹਦਾ ਰੇਟ ਇਹ ਆ, ਬਾਕੀ ਬਰੀਕ ਚ ਵੀ ਆਉਂਦੇ ਨੇ। ਆਹ ਦੇਖੋ ਜੀ, ਆ ਆ ਵੀਰ ਜੀ, ਆਹ ਕਿੰਨੇ ਇੰਚ ਆ ਇਹ?
ਹਾਂਜੀ,
ਦੋ, ਇਹ ਦੋ ਇੰਚ, ਇਹ ਕਿੰਨੇ ਦਾ ਪਊਗਾ ਜੀ?
ਦੋ ਇੰਚੀ।
ਤਿੰਨ ਸੌ ਵੀਹ ਰੁਪਏ ਦਾ ਜੀ,
ਦੋ ਇੰਚੀ ਤਿੰਨ ਸੌ ਵੀਹ ਦਾ with cover, ਵਿਦ ਕਵਰ ਦਸ ਵੀਹ ਤੀਹ ਜਿੰਨੇ ਮਰਜ਼ੀ ਲੈਣ ਆ ਜਾਣ ਜੀ।
with cover ਹੈ ਜੀ। ਜਿੰਨੇ ਮਰਿਆ ਦੇਖੋ ਢੇਰ ਲੱਗਿਆ ਪਿਆ ਜੀ ਸਾਰਾ ਜੀ।
ਕਿਉਂਕਿ ਜਦੋਂ ਪਿੰਡਾਂ ਥਾਵਾਂ ਦੇ ਵੀਰ ਜੀ ਪਤਾ ਕੀ ਹੁੰਦਾ, ਹੁਣ ਜਿਵੇਂ ਕਈ ਸਮ ਟਾਈਮ ਗੁਰਦੁਆਰਾ ਸਾਹਿਬ ਅੱਜ ਕੱਲ ਆਪਣੇ ਧਾਰਮਿਕ ਸਥਾਨਾਂ ਤੇ ਵੀ ਇਹ ਵਿਛਾਏ ਹੁੰਦੇ ਨੇ ਤਕਰੀਬਨ, ਹਨਾ ਜੀ।
ਬਿਲਕੁਲ ਬਿਲਕੁਲ।
ਤੇ ਉਹ ਫਿਰ ਕਿਉਂਕਿ ਬਲਕ ਦੇ ਵਿੱਚ ਤੀਹ ਚਾਲੀ ਪੰਜਾਹ ਲੱਗ ਜਾਂਦੇ ਨੇ, ਜ਼ਿਆਦਾ ਵੀ ਲੱਗ ਸਕਦੇ ਨੇ ਗੱਦੇ। ਇਸ ਕਰਕੇ ਮੈਂ ਤਾਂ ਕਹਿ ਰਿਹਾ ਵੀ ਜਿੰਨੇ ਮਰਜ਼ੀ ਇੱਥੋਂ ਲੈ ਲਓ, ਕਵਰ ਚੜਾ ਕੇ ਦੇਣਗੇ। ਤੇ ਇਹ ਕਿੰਨੇ ਇੰਚੀ ਹੈ ਜੀ?
ਇਹ ਵੀ ਦੋ ਇੰਚੀ ਹੈ ਜੀ।
ਇਹ ਵੀ ਦੋ, ਅੱਛਾ ਇਹ ਸੇਮ ਤਿੰਨ ਸੌ ਵੀਹ ਦਾ ਹੋ ਗਿਆ ਜੀ। ਲਓ ਜੀ ਚੈੱਕ ਕਰੋ, ਵਾਧੂ ਇੱਥੇ ਪੂਰਾ ਜਿੰਨਾ ਮਰਜ਼ੀ ਤੁਸੀਂ ਸਟਾਕ ਖਰੀਦ ਸਕਦੇ ਹੋ ਜੀ।
ਹਾਂਜੀ ਹਾਂ, ਇਹ ਸ਼ੁਰੂ ਹੋ ਜਾਂਦਾ ਢਾਈ ਸੌ ਰੁਪਏ ਤੋਂ।
ਇਹ ਗੱਦੇ ਜਿਹੜੇ ਨੇ ਜੀ, ਜਿਹੜੇ ਆਹ ਗੱਦੇ ਦਿਖਾ ਰਹੇ ਨੇ ਤੁਹਾਨੂੰ, ਇਹ ਮਤਲਬ ਢਾਈ ਸੌ ਰੁਪਏ ਦੇ ਵਿੱਚ ਸ਼ੁਰੂ ਨੇ।
ਹਾਂਜੀ, ਆ ਰਿਹਾ ਹੈ
ਆਹ ਦੇਖੋ ਕਰੋ ਚੈੱਕ ਪ੍ਰੋਪਰ ਹੈ। ਹੁਣ ਜਿਹੜੇ ਕਵਰ ਚੜੇ ਨੇ ਤੁਹਾਨੂੰ ਵੀ ਦਿਖਾ ਦਈਏ, ਇਹਨਾਂ ਦੇ ਕਵਰ ਚੜੇ ਨੇ ਜੀ। ਇਹ ਕਿੰਨੇ ਦਾ ਪੈ ਜਾਂਦਾ ਬਾਈ ਜੀ? ਢਾਈ ਸੌ ਦਾ ਕਿਹਾ ਨਾ ਤੁਸੀਂ, ਵਿਦ ਕਵਰ।
ਢਾਈ ਸੌ ਰੁਪਏ ਦਾ ਜੀ, With cover.
ਲਓ ਜੀ ਇਹ ਵੀ ਤੁਸੀਂ ਜਿੰਨੇ ਮਰਜ਼ੀ ਆ ਚੈੱਕ ਕਰੋ ਖਰੀਦ ਸਕਦੇ ਹੋ, ਪੰਦਰਾਂ ਵੀਹ ਤਾਂ ਇੱਥੇ ਹੀ ਪਏ ਨੇ, ਹਨਾ ਜੀ। ਤੇ ਉਸ ਤੋਂ ਬਾਅਦ ਬਾਈ ਜੀ ਜਿਹੜਾ ਤੁਸੀਂ ਫੋਲਡ ਵਾਲਾ ਕਹਿ ਰਹੇ ਸੀਗੇ ਜੀ, ਆਹ ਚੈੱਕ ਕਰੋ ਜੀ, ਇਹ ਸੇਮ ਉਹਦੇ ਵਿੱਚ ਹੈ ਜੀ।
ਆ ਦੇਖੋ। ਹਾਂਜੀ ਹਾਂ
ਲਓ ਜੀ ਆਹ ਫੋਲਡਿੰਗ ਵਾਲਾ ਗੱਦਾ ਆ ਗਿਆ, ਆਹ ਬੰਦ ਹੋ ਗਿਆ ਜੀ, ਚੈੱਕ ਕਰੋ ਜੀ। ਤੇ ਆਹ ਲਓ, ਆਹ ਸਿੱਧਾ ਹੋ ਗਿਆ ਜੀ, ਆਹ ਲਓ ਇਸ ਤਰ੍ਹਾਂ ਕਰਕੇ ਤੁਸੀਂ ਵਿਛਾ ਕੇ। ਇਹਦਾ ਕੀ ਫਾਇਦਾ ਜੀ? ਤੁਸੀਂ ਕਿਤੇ ਪਿਕਨਿਕ ਤੇ ਜਾ ਰਹੇ ਹੋ, ਤੁਸੀਂ ਕਿਤੇ ਪਾਸੇ ਜਾਣਾ, ਇਹ ਗੱਦਾ ਆਪਦੇ ਵਿਚਕਾਰ ਬਾਈਕ ਤੇ ਰੱਖ ਕੇ ਲਿਜਾ ਸਕਦੇ ਹੋ। ਜੇ ਤੁਸੀਂ ਗੱਡੀ ਜਾ ਰਹੇ ਹੋ ਤਾਂ ਬਹੁਤ ਘੱਟ ਸਪੇਸ ਕਰੂਗਾ, ਉਹ ਗੱਦਾ ਫੋਲਡ ਕਰਨਾ ਪੈਂਦਾ ਦੂਜੀ ਤਰ੍ਹਾਂ ਆਪ ਮੋੜ ਕੇ। ਇਹ ਗੱਦਾ ਆਪਾਂ ਇਸ ਤਰ੍ਹਾਂ ਕਰਕੇ, ਇਹ ਆਲਰੇਡੀ ਫੋਲਡਿੰਗ ਵਾਲਾ ਸਿਸਟਮ ਬਣਾਇਆ ਦਾ, ਤੇ ਕਿਤੇ ਵੀ ਲਿਜਾ ਸਕਦੇ ਹੋ। ਰੈਸਟ ਕਰਨੀ ਹੈ ਕਿਤੇ, ਕਿਤੇ ਬੈਠਣਾ ਤਾਂ ਤੁਸੀਂ ਇੰਜ ਲਗਾ ਸਕਦੇ ਹੋ, ਹਨਾ।
ਜੀ, ਸਾਢੇ ਪੰਜ ਸੌ ਦਾ ਜੀ,
ਤੇ ਇਹ ਕਿੰਨੇ ਦਾ ਬਾਈ ਜੀ ਪਊਗਾ? ਇਹ ਸਾਢੇ ਪੰਜ ਸੌ ਦਾ ਪਊਗਾ। ਇਹ ਦੋ ਇੰਚੀ ਹੈ ਜੀ, ਇਹ ਦੋ ਇੰਚੀ ਦੇ ਵਿੱਚ ਵਿਦ ਕਵਰ ਸਾਢੇ ਪੰਜ ਸੌ ਦਾ ਤੁਹਾਨੂੰ ਪੈ ਜਾਊਗਾ।
ਦੋ ਇੰਚੀ ਹੈ ਜੀ।
ਬਾਕੀ ਜੇ ਵੱਧ ਲੈਣੇ ਆ ਤਾਂ ਬਾਈ ਜੀ ਬੈਠੇ ਨੇ, ਹਨਾ, ਮਾਣ ਤਾਨ ਕਰਨ ਨੂੰ।
ਜੀ।
ਲਓ ਜੀ ਇਹ ਆ ਗਿਆ ਸਮਾਨ। ਬਾਕੀ ਇਹਨਾਂ ਕੋਲ ਬਾਈਆਂ ਕੋਲ ਗੱਦੇ ਵੀ ਨੇ, ਆ ਦੇਖੋ ਜੀ ਸਾਰੇ ਇਹ ਅਲੱਗ-ਅਲੱਗ ਇਹਨਾਂ ਦੇ ਪ੍ਰਾਈਸ ਨੇ। ਬਾਕੀ ਅੱਜ ਆਪਾਂ ਗੱਦਿਆਂ ਬਾਰੇ ਗੱਲ ਨਹੀਂ ਕਰਾਂਗੇ, ਹੋਰ ਸਮਾਨ ਆ ਜਿਹੜਾ ਖਾਸ ਇਹਨਾਂ ਦਾ ਰਹਿ ਗਿਆ ਜੀ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਓਹੋ ਬਾਈ ਆ ਕੀ ਕਰੀ ਜਾਂਦੇ ਹੋ ਬਾਈ ਜੀ? ਆ ਆ ਕੀ ਕੰਮ ਚਲਾਤਾ ਇਹ ਇਹ ਕਾਹਤੋਂ ਇੰਨਾ ਮੀਂਹ ਆ ਗਿਆ?
<laughs>
ਇਹ ਵੇਖੋ ਸਰਾਣਿਆਂ ਦੀ ਬਾਰਿਸ਼ ਆ ਗਈ ਜੀ। ਤੁਸੀਂ ਪਾਣੀ ਦਾ ਮੀਂਹ ਪੈਂਦਾ ਵੇਖਿਆ ਜਾਂ ਬਰਫ਼ ਤਾਂ ਡਿੱਗਦੀ ਆ, ਦੇਖੋ ਸਰਾਣਿਆਂ ਦੀ ਬਾਰਿਸ਼ ਆ ਗਈ। ਕੀ ਭਾਜੀ ਇਹ ਕਿਉਂ ਸੁੱਟੀ ਜਾਂਦੇ ਨੇ? ਸਸਤੇ ਕਰਤੇ?
ਸਸਤੇ ਕਰਤੇ ਜੀ ਸਰਾਣੇ ਬਿਲਕੁਲ ਜੀ।
ਕੀ ਰੇਟ ਲੱਗ ਗਿਆ ਜੀ ਸਰਾਣਿਆਂ ਦੇ ਇਹਨਾਂ ਦਾ?
ਇਹ ਸਿਰਫ ਨੱਬੇ ਰੁਪਏ ਦਾ ਸਰਾਣਾ ਜੀ, ਮਾਈਕਰੋ ਫਾਈਬਰ ਦਾ,
ਬਸ ਬਾਈ ਬਸ ਬਸ ਬੰਦ ਕਰਦੇ ਰੱਬਾ ਮੀਂਹ ਹੁਣ। ਆ ਲਓ ਜੀ ਮਾਈਕਰੋ ਕਿਹੜੀ ਆ? ਮਾਈਕਰੋ ਫਾਈਬਰ।
ਮਾਈਕਰੋ ਫਾਈਬਰ ਦਾ
ਇਹ ਸਿਰਫ ਤੁਹਾਨੂੰ ਨੱਬੇ ਰੁਪਏ ਦਾ ਸਰਾਣਾ ਜਿਹੜਾ ਮਿਲ ਜੂਗਾ ਜੀ। ਬਈ ਇੰਨਾ ਸਸਤਾ ਮੈਨੂੰ ਨਹੀਂ ਲੱਗਦਾ ਕਿਤੇ ਮਿਲੂਗਾ, ਹਨਾ ਹਨਾ।
ਬਿਲਕੁਲ ਜੀ। ਇਹ ਮਾਈਕਰੋ ਫਾਈਬਰ ਦਾ ਸੌਫਟ ਸਰਾਣਾ ਹੈ।
ਲਓ ਜੀ ਨੇੜੋਂ ਚੈੱਕ ਕਰਾਓ।
ਆ ਤੁਸੀਂ ਚੈੱਕ ਕਰ ਸਕਦੇ ਹੋ ਸੌਫਟਨੈਸ ਕਿੰਨੀ ਹੈ ਸਰਾਣੇ 'ਚ।
ਬਿਲਕੁਲ ਜੀ ਵਾਕਈ ਬਹੁਤ ਸੌਫਟ ਹੈ ਜੀ, ਕੀ ਬਾਤ ਹੈ ਭਾਜੀ। ਸੱਚੀ ਵੀ ਨੱਬੇ ਦਾ ਕਿ ਵੀਡੀਓ?
ਨੱਬੇ ਰੁਪਏ ਦਾ ਜੀ।
ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਜੋ ਰੇਟ ਕਹਿੰਦੇ ਹੋ ਵੀਡੀਓ ਦੇ ਵਿੱਚ, ਮੇਰੇ ਸਬਸਕ੍ਰਾਈਬਰ ਜਾਂ ਫੋਲੋਅਰ ਆਉਣ ਤਾਂ ਉਹਨਾਂ ਨੂੰ ਸੇਮ ਰੇਟ ਲਾਇਓ, ਠੀਕ ਹੈ ਜੀ।
ਜੀ ਜੀ, ਸੇਮ ਹੀ ਦਵਾਂਗੇ ਜੀ,
ਇਹ ਕਿੰਨੇ ਚਿਰ ਤੱਕ ਨੱਬੇ ਰੁਪਏ ਰਹੂਗਾ? ਪੰਦਰਾਂ ਦਿਨ, ਵੀਹ ਦਿਨ, ਮਹੀਨਾ, ਦੱਸੋ ਮੈਨੂੰ।
ਲੋਹੜੀ ਤੱਕ ਦੇ ਦਿਆਂਗੇ ਜੀ।
ਜੋ ਜੀ ਤੇਰਾਂ ਜਨਵਰੀ ਯਾਨੀ ਕਿ ਲੋਹੜੀ ਤੱਕ। ਅੱਛਾ ਹੁਣ ਅੱਗੇ ਵਿਆਹਾਂ ਦਾ ਸੀਜ਼ਨ ਵੀ ਹੈ ਜੀ, ਸੋ ਮੈਨੂੰ ਲੱਗਦਾ ਕਿ ਹਰ ਕੋਈ ਨਹੀਂ ਅਫੋਰਡ ਕਰ ਸਕਦਾ ਬਹੁਤ ਕੋਸਟਲੀ ਚੀਜ਼ਾਂ।
ਜੀ
ਤੇ ਇਸ ਸ਼ਾਪ ਤੇ ਆਓ ਤੁਸੀਂ, ਤੇ ਇਹ ਬਾਈ ਨੂੰ ਮੈਂ ਕਿਹਾ ਵੀ ਜੇ ਕੋਈ ਦਾਜ ਦਾ ਸਾਡੀ ਭੈਣ ਦਾ ਸਮਾਨ ਕੋਈ ਲੈਣ ਆਊ ਤਾਂ ਉਹਨਾਂ ਲਈ ਪਲੀਜ਼ ਤੁਸੀਂ ਇੱਕ ਜ਼ਰੂਰ ਹਨਾ ਪੂਰਾ ਮਾਣ ਤਾਨ ਕਰਿਓ ਜੇ।
ਜੀ ਹਾਂਜੀ ਹਾਂ, ਪੂਰਾ ਮਾਨ ਕਰਾਂਗੇ, ਸਮਾਨ ਵਧੀਆ ਦਿਆਂਗੇ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ।
ਉਹ ਪੁੰਨ ਦਾ ਕੰਮ ਆ ਭਾਜੀ, ਆਸਾਨ ਨਹੀਂ, ਉਹ ਪੁੰਨ ਹਨਾ, ਤੇ ਉਹ ਕਰਿਓ ਜੇ।
ਹਾਂਜੀ, ਪੁੰਨ ਦਾ ਕੰਮ
ਬਾਕੀ ਬਾਈ ਜੀ ਇਹ ਨੱਬੇ ਰੁਪਏ ਦਾ ਜਿਹੜਾ ਤੁਹਾਨੂੰ ਸਿਰਫ ਇੱਕ ਪਿੱਲੋ ਜਿਹੜਾ ਮਿਲ ਜੂਗਾ, ਭਾਵੇਂ ਕਿੰਨੇ ਲੈਣੇ ਹੋਣ ਜੀ, ਭਾਵੇਂ ਸੌ ਲੈ ਲਓ।
ਜੀ, ਜਿੰਨੇ ਮਰਜ਼ੀ ਲੈ ਲਓ ਜੀ, ਸੌ ਲੈ ਲਓ ਜੀ।
ਆਹ ਦੇਖੋ ਤੁਸੀਂ ਆ ਜਾਓ, ਆਹ ਦਿਖਾਓ ਢੇਰ ਦੇਖੋ ਲੱਗਾ ਜੀ। ਅਜੇ ਬਾਈ ਬਾਈ ਜੀ ਆਹ ਚੱਕੋ ਜੀ, ਲਓ ਜੀ, ਆਹ ਸਾਰਾ ਤੁਹਾਨੂੰ ਮਿਲ ਜੂਗਾ। ਇੰਨੇ ਬਾਈ ਜੀ ਕੋਲ ਪਏ ਨੇ, ਇਹ ਸਭ ਨੱਬੇ ਨੱਬੇ ਰੁਪਏ ਦਾ ਜੀ। ਇੰਨਾ ਸਸਤਾ ਤੁਹਾਨੂੰ ਸਮਾਨ ਆਪਾਂ ਇੱਥੋਂ ਦ- ਇਹਨਾਂ ਤੋਂ ਜੀ ਵਰਲਡ ਵਾਲੇ ਬਾਈਆਂ ਤੋਂ ਦਵਾ। ਬਾਈ ਜੀ, ਇੱਕ ਐਡਰੈਸ ਤੁਸੀਂ ਪਲੀਜ਼ ਦੱਸ ਦਿਓ ਵਰਬਲੀ, ਕਿਉਂਕਿ ਮੈਂ ਤਾਂ ਦੱਸਤਾ, ਤੁਸੀਂ ਵੀ ਇੱਕ ਵਾਰੀ ਜ਼ਰੂਰ ਦੱਸੋ ਜੀ।
ਹਾਂਜੀ ਹਾਂ ਜੀ। ਇਹ ਤੁਹਾਨੂੰ ਪਟਿਆਲੇ ਦੇ ਅੰਦਰ ਨਾਭਾ ਗੇਟ ਏਰੀਆ ਜੀ, ਉੱਥੇ ਜੀ ਵਰਲਡ ਨਾਮ ਦੀ ਸ਼ਾਪ ਹੈ ਜੀ ਆਪਣੀ।
ਜੀ ਜੀ
ਤੁਸੀਂ ਉੱਥੇ ਪਹੁੰਚ ਕੇ ਸਾਰਾ ਸਮਾਨ ਤੁਹਾਨੂੰ ਸਾਰਾ ਦਿਖਾਵਾਂਗੇ, ਬਹੁਤ ਹੀ ਜੈਨੂਇਨ ਰੇਟਾਂ ਤੇ ਤੇ ਵਧੀਆ ਮਾਲ ਦੇਵਾਂਗੇ ਜੀ।
ਜੀ ਜੀ ਬਿਲਕੁਲ। ਤੇ ਬਾਕੀ ਆਨਲਾਈਨ ਵੀ ਤੁਸੀਂ ਇਹਨਾਂ ਤੋਂ, ਇਹਨੇ ਕਿਹਾ ਵੀ ਜਿਹੜੇ ਚੀਜ਼ ਤੁਸੀਂ ਮੰਗਵਾਉਂਦੇ ਹੋ, ਜਿਹੜੀ ਜਿਹੜੀ ਚੀਜ਼, ਉਹਦੇ ਚਾਰਜੇਸ ਅੱਡ ਲੱਗਣਗੇ, ਜੋ ਵੀ ਫਰੀਟ ਦੇ ਚਾਰਜ ਹੁੰਦੇ ਨੇ ਹਨਾ ਜੀ, ਉਹ ਲੱਗਣਗੇ, ਤਾਂ ਤੁਸੀਂ ਚੀਜ਼ ਮੰਗਾ ਸਕਦੇ ਹੋ।
ਜੀ ਜੀ।
ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।